ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel Gk with gurpreet kaur ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਆਪਾਂ ਈਟੀਟੀ ਉਨਾਹਠ ਚੁਰਾਨਵੇਂ ਨੂੰ ਲੈ ਕੇ ਜਿਹੜਾ ਕਿ ਪੇਪਰ ਰੀਕੰਡਕਟ ਹੋਣਾ ਹੈ, ਪੇਪਰ ਏ, ਉਹਦੀ ਤਿਆਰੀ ਬਿਲਕੁਲ ਸਿਲੇਬਸ ਦੇ ਅਕੋਰਡਿੰਗ ਕਰ ਰਹੇ ਹਾਂ। ਪਹਿਲਾਂ ਆਪਾਂ ਗੁਰਮਤਿ ਕਾਵਿ ਕਰ ਚੁੱਕੇ ਹਾਂ, ਉਸ ਤੋਂ ਬਾਅਦ ਆਪਾਂ ਆਧੁਨਿਕ ਕਾਵਿ ਕੀਤਾ ਸੀ ਤੇ ਹੁਣ ਆਪਾਂ ਵਾਰਤਕ ਭਾਗ ਕਰ ਰਹੇ ਹਾਂ, ਜਿਹਦੇ ਵਿੱਚੋਂ ਆਪਾਂ ਪ੍ਰਿੰਸੀਪਲ ਤੇਜਾ ਸਿੰਘ ਜੀ ਕਵਰ ਕਰ ਚੁੱਕੇ ਹਾਂ। ਅੱਜ ਆਪਾਂ ਕਰਾਂਗੇ ਬਲਰਾਜ ਸਾਹਨੀ ਜੀ ਤੇ ਇਹਨਾਂ ਦੀ ਆਪਾਂ ਜੀਵਨੀ ਅਤੇ ਰਚਨਾਵਾਂ ਬਾਰੇ ਦੇਖਾਂਗੇ। ਕਲਾਸ ਆਪਣੀ ਥਿਊਰੀ ਰਹਿਣ ਵਾਲੀ ਹੈ, ਥਿਊਰੀ ਕਲਾਸ ਨੂੰ ਅੱਜ ਆਪਾਂ ਕਵਰ ਕਰਾਂਗੇ। ਇਸ ਤੋਂ ਬਾਅਦ ਨੈਕਸਟ ਕਲਾਸ ਦੇ ਵਿੱਚ ਆਪਾਂ ਇਹਨਾਂ ਦੇ ਅਭਿਆਸ ਪ੍ਰਸ਼ਨ ਲੈ ਕੇ ਆਵਾਂਗੇ। ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਜੋ ਵੀ ਕਰਵਾਵਾਂ ਕਨਸੈਪਟ ਤੁਹਾਨੂੰ ਕਲੀਅਰ ਹੋਵੇ, ਇੱਕ ਸਟੋਰੀ ਦੇ ਥਰੂ ਕਰਾਵਾਂ। ਅੱਜ ਦੀ ਕਲਾਸ ਵੀ ਆਪਾਂ ਕੋਸ਼ਿਸ਼ ਕਰਾਂਗੇ ਇੱਕ ਸਟੋਰੀ ਬਣਾ ਕੇ ਚੱਲੀਏ, ਕਿਉਂਕਿ ਜੋ ਵੀ ਕਲਾਸ ਆਪਾਂ ਸਟੋਰੀ ਦੇ ਥਰੂ ਕਰਦੇ ਹਾਂ ਉਹ ਹਮੇਸ਼ਾ ਬ੍ਰੇਨ ਦੇ ਵਿੱਚ ਫਿੱਟ ਹੋ ਜਾਂਦੀ ਹੈ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਬਲਰਾਜ ਸਾਹਨੀ ਜੀ, ਜਿਨ੍ਹਾਂ ਦਾ ਪਹਿਲਾ ਟਾਈਮ ਪੀਰੀਅਡ ਦੇਖਾਂਗੇ, ਇੱਕ ਮਈ ਉੱਨੀ ਸੌ ਤੇਰਾਂ ਤੋਂ ਲੈ ਕੇ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਤੱਕ ਇਹਨਾਂ ਦਾ ਟਾਈਮ ਪੀਰੀਅਡ ਰਿਹਾ। ਜਨਮ ਇਹਨਾਂ ਦਾ ਹੋਇਆ ਇੱਕ ਮਈ ਉੱਨੀ ਸੌ ਤੇਰਾਂ। ਹੁਣ ਇਹ ਦੇਖੋ ਜੀ, ਜਿਹੜੇ ਬਲਰਾਜ ਸਾਹਨੀ ਜੀ ਸੀਗੇ, ਇਹਨਾਂ ਨੂੰ ਨਾ ਸ਼ੁਰੂ ਤੋਂ ਹੀ ਕਿਸਾਨਾਂ ਦੇ ਨਾਲ ਤੇ ਮਜ਼ਦੂਰਾਂ ਦੇ ਨਾਲ ਬੜਾ ਪ੍ਰੇਮ ਰਿਹਾ। ਤੇ ਇੱਕ ਮਈ ਨੂੰ ਹੁੰਦਾ ਲੇਬਰ ਡੇ, ਠੀਕ ਹੈ ਜੀ, ਤੇ ਇੱਕ ਮਈ ਨੂੰ ਹੀ ਇਹਨਾਂ ਦਾ ਜਨਮ ਹੋਇਆ। ਤੇ ਤੇਰਾਂ ਅਪ੍ਰੈਲ ਨੂੰ ਆਉਂਦੀ ਹੈ ਵਿਸਾਖੀ, ਤੇ ਵਿਸਾਖੀ ਜਿਹੜੀ ਕਿਸਾਨਾਂ ਦੇ ਨਾਲ ਰਿਲੇਟਡ ਹੈ ਤੇ ਇੱਕ ਮਈ ਜਿਹੜੀ ਹੈ ਉਹ ਮਜ਼ਦੂਰਾਂ ਦੇ ਨਾਲ ਰਿਲੇਟਡ ਹੈ, ਤੇ ਦੋਨਾਂ ਦੇ ਨਾਲ ਇਹਨਾਂ ਦਾ ਪ੍ਰੇਮ ਪਿਆਰ ਬਹੁਤ ਜ਼ਿਆਦਾ ਹੈ। ਇੱਕ ਮਈ ਉੱਨੀ ਸੌ ਤੇਰਾਂ ਤੋਂ ਲੈ ਕੇ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਤੱਕ, ਠੀਕ ਹੈ ਜੀ। ਜਨਮ ਦੀ ਗੱਲ ਹੋ ਗਈ ਇੱਕ ਮਈ ਉੱਨੀ ਸੌ ਤੇਰਾਂ ਨੂੰ। ਜਨਮ ਸਥਾਨ ਕਿੱਥੇ ਹੈ? ਰਾਵਲਪਿੰਡੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਬਰਤਾਨਵੀ ਪੰਜਾਬ ਦੇ ਵਿੱਚ, ਠੀਕ ਹੈ ਜੀ। ਆਜ਼ਾਦੀ ਤੋਂ ਪਹਿਲਾਂ ਦਾ ਜਿਹੜਾ ਪੰਜਾਬ ਸੀ, ਰਾਵਲਪਿੰਡੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਬਚਪਨ ਦਾ ਨਾਮ ਇਹਨਾਂ ਦਾ ਸੀਗਾ ਯੁਧਿਸ਼ਟਰ। ਯੁਧਿਸ਼ਟਰ ਨਾਮ ਰੱਖਿਆ ਗਿਆ ਸ਼ੁਰੂ ਤੋਂ, ਪਰ ਔਖਾ ਹੋਣ ਕਰਕੇ ਬਾਅਦ ਵਿੱਚ ਇਹਨਾਂ ਦਾ ਨਾਮ ਚੇਂਜ ਕਰਕੇ ਬਲਰਾਜ ਸਾਹਨੀ ਰੱਖ ਦਿੱਤਾ ਸੀ। ਪਿਤਾ ਦਾ ਨਾਮ ਕੀ ਹੈ? ਹਰਬੰਸ ਲਾਲ ਸਾਹਨੀ। ਮਾਤਾ ਦਾ ਨਾਮ ਹੈ ਲక్ష్ਮੀ ਦੇਵੀ। ਭਾਸ਼ਾ ਦਾ ਗਿਆਨ ਇਹਨਾਂ ਨੂੰ ਰਿਹਾ ਪੰਜਾਬੀ ਦਾ, ਹਿੰਦੀ ਦਾ ਤੇ ਅੰਗਰੇਜ਼ੀ ਦਾ। ਇਹ ਤਾਂ ਮੇਨ ਭਾਸ਼ਾਵਾਂ ਨੇ, ਪਰ ਇਹਦੇ ਤੋਂ ਇਲਾਵਾ ਇਹਨਾਂ ਨੂੰ ਹਿੰਦੀ, ਉਰਦੂ, ਹਰ ਇੱਕ ਚੀਜ਼ ਦਾ ਇਹਨਾਂ ਨੂੰ ਗਿਆਨ ਜਿਹੜਾ ਉਹ ਰਿਹਾ, ਠੀਕ ਹੈ ਜੀ। ਸੰਸਕ੍ਰਿਤ ਦਾ ਵੀ ਗਿਆਨ ਇਹਨਾਂ ਨੂੰ ਸੀਗਾ ਤੇ ਇਸ ਤੋਂ ਇਲਾਵਾ ਇਹਨਾਂ ਨੂੰ ਉਰਦੂ ਦਾ ਵੀ ਗਿਆਨ ਇਹਨਾਂ ਨੂੰ ਰਿਹਾ। ਸਾਰੀਆਂ ਭਾਸ਼ਾਵਾਂ ਆਲਮੋਸਟ ਇਹਨਾਂ ਨੂੰ ਆਉਂਦੀਆਂ ਸੀਗੀਆਂ। ਤੇ ਕਿੱਤਾ ਕੀ ਇਹਨਾਂ ਦਾ? ਅਦਾਕਾਰੀ ਅਤੇ ਸਾਹਿਤਕਾਰੀ। ਅਦਾਕਾਰ ਰਹੇ ਆ। ਇਹਨਾਂ ਨੇ ਪੰਜਾਬੀ ਤੇ ਹਿੰਦੀ ਫਿਲਮਾਂ ਦੇ ਵਿੱਚ ਕੰਮ ਕੀਤਾ। ਇਸ ਤੋਂ ਇਲਾਵਾ ਇਹਨਾਂ ਨੇ ਬਹੁਤ ਸਾਰੀਆਂ ਲਿਖਤਾਂ ਲਿਖੀਆਂ ਤੇ ਲਿਖਤਾਂ ਜਿਹੜੀਆਂ ਸੀਗੀਆਂ, ਪਹਿਲਾਂ ਇਹ ਲਿਖਦੇ ਸੀਗੇ ਇੰਗਲਿਸ਼ ਦੇ ਵਿੱਚ ਤੇ ਹਿੰਦੀ ਦੇ ਵਿੱਚ, ਪਰ ਬਾਅਦ ਵਿੱਚ ਇਹਨਾਂ ਨੇ ਰਵਿੰਦਰਨਾਥ ਟੈਗੋਰ ਜੀ ਤੋਂ ਇੰਸਪਾਇਰਡ ਹੋ ਕੇ ਫਿਰ ਇਹਨਾਂ ਨੇ ਪੰਜਾਬੀ ਦੇ ਵਿੱਚ ਲਿਖਣਾ ਸ਼ੁਰੂ ਕੀਤਾ ਸੀ। ਪਤਨੀ ਦੇਖੋ ਜੀ, ਇਹਨਾਂ ਦੇ ਦੋ ਵਿਆਹ ਹੋਏ ਆ। ਪਹਿਲਾ ਵਿਆਹ ਇਹਨਾਂ ਦਾ ਦਮਤੀ ਦੇ ਨਾਲ ਹੋਇਆ ਸੀਗਾ। ਦਮਤੀ ਜੀ ਇਹਨਾਂ ਦੇ ਮਿਸਿਸ ਸੀਗੇ, ਪਰ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ। ਉਹਨਾਂ ਦੀ ਇੱਕ ਬੇਟੀ ਸੀ ਸ਼ਬਨਮ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸੰਤੋਸ਼ ਜੀ ਨਾਲ ਮੈਰਿਜ ਕਰਵਾਈ। ਇੱਥੋਂ ਇਹਨਾਂ ਦੇ ਦੋ ਬੱਚੇ ਹੋਏ ਆ, ਇੱਕ ਬੇਟਾ ਤੇ ਇੱਕ ਬੇਟੀ। ਮੌਤ ਇਹਨਾਂ ਦੀ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਈਸਵੀ ਨੂੰ ਮੁੰਬਈ ਦੇ ਵਿੱਚ ਹੁੰਦੀ ਹੈ, ਦਿਲ ਦਾ ਦੌਰਾ ਪੈਣ ਦੇ ਨਾਲ।
I hope ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਇੱਕ ਮਈ ਉੱਨੀ ਸੌ ਤੇਰਾਂ ਨੂੰ ਇਹਨਾਂ ਦਾ ਜਨਮ ਹੋਇਆ ਰਾਵਲਪਿੰਡੀ ਬਰਤਾਨਵੀ ਦੇ ਵਿੱਚ। ਬਚਪਨ ਦਾ ਨਾਮ ਯੁਧਿਸ਼ਠਰ, ਪਿਤਾ ਦਾ ਨਾਮ ਹਰਬੰਸ ਲਾਲ ਸਾਹਨੀ, ਮਾਤਾ ਦਾ ਨਾਮ ਲక్ష్ਮੀ ਦੇਵੀ। ਭਾਸ਼ਾ ਸੰਸਕ੍ਰਿਤ, ਉਰਦੂ, ਪੰਜਾਬੀ, ਹਿੰਦੀ ਤੇ ਅੰਗਰੇਜ਼ੀ। ਕਿੱਤਾ ਇਹਨਾਂ ਦਾ ਰਿਹਾ ਅਦਾਕਾਰ ਅਤੇ ਸਾਹਿਤਕਾਰੀ। ਪਤਨੀ ਸੀ ਦਮ ਦਮਤੀ ਤੇ ਸੰਤੋਸ਼। ਕੋਸ਼ਿਸ਼ ਮੇਰੀ ਇਹ ਹੁੰਦੀ ਹੈ ਕਿ ਤੁਸੀਂ ਕਲਾਸ ਦੇ ਵਿੱਚ ਹੀ ਸਾਰਾ ਕੁਝ ਸਿੱਖ ਕੇ ਜਾਓ, ਤੁਹਾਨੂੰ ਐਕਸਟਰਾ ਕੋਈ ਵੀ ਕੁਛ ਨਾ ਕਰਨਾ ਪਏ, ਐਫਰਟਸ ਨਾ ਕਰਨੇ ਪੈਣ, ਤਾਂ ਕਰਕੇ ਕੋਸ਼ਿਸ਼ ਮੇਰੀ ਹੁੰਦੀ ਹੈ ਕਿ ਤੁਹਾਨੂੰ ਰਿਵਾਈਜ਼ ਕਰਵਾ ਦਿੱਤਾ ਜਾਏ। ਨੈਕਸਟ ਹੈ ਜੀ ਵਿੱਦਿਆ। ਵਿੱਦਿਆ ਇਹਨਾਂ ਨੇ ਕਿੱਥੋਂ ਲਈ ਹੈ? ਸਭ ਤੋਂ ਪਹਿਲਾਂ ਰਾਵਲਪਿੰਡੀ ਦੇ ਗੁਰੂਕੁਲ ਤੋਂ ਇਹਨਾਂ ਨੇ ਸੰਸਕ੍ਰਿਤ ਭਾਸ਼ਾ ਦਾ ਗਿਆਨ ਲਿਆ। ਰਾਵਲਪਿੰਡੀ ਦੇ ਵਿੱਚ ਗੁਰੂਕੁਲ ਤੋਂ ਇਹਨਾਂ ਨੇ ਸੰਸਕ੍ਰਿਤ ਭਾਸ਼ਾ ਦਾ ਗਿਆਨ ਲਿਆ। ਐਮਸੀਕਿਊ ਬਣਦਾ ਹੁੰਦਾ ਕਿ ਸੰਸਕ੍ਰਿਤ ਦਾ ਗਿਆਨ ਇਹਨਾਂ ਨੇ ਕਿੱਥੋਂ ਲਿਆ? ਰਾਵਲਪਿੰਡੀ ਦੇ ਗੁਰੂਕੁਲ ਤੋਂ। ਫਿਰ ਇਹਨਾਂ ਨੇ ਡੀਏਵੀ ਹਾਈ ਸਕੂਲ ਰਾਵਲਪਿੰਡੀ ਤੋਂ ਇਹਨਾਂ ਨੇ ਮੈਟ੍ਰਿਕੂਲੇਸ਼ਨ ਪਾਸ ਕੀਤੀ ਹੈ, ਦਸਵੀਂ ਕੀਤੀ ਹੈ। ਫਿਰ ਇਹਨਾਂ ਨੇ ਉੱਨੀ ਸੌ ਚੌਂਤੀ ਈਸਵੀ ਦੇ ਵਿੱਚ ਗੌਰਮੈਂਟ ਕਾਲਜ ਲਾਹੌਰ ਤੋਂ ਐਮ ਏ ਕੀਤੀ ਹੈ। ਕੁਐਸਚਨ ਬਣਦਾ ਹੁੰਦਾ ਹੈ ਕਿ ਐਮ ਏ ਜਿਹੜੀ ਇਹਨਾਂ ਨੇ ਕਿਹੜੀ ਭਾਸ਼ਾ ਦੇ ਵਿੱਚ ਕੀਤੀ ਹੈ, ਤੇ ਇੰਗਲਿਸ਼ ਭਾਸ਼ਾ ਦੇ ਵਿੱਚ ਇਹਨਾਂ ਨੇ ਐਮ ਏ ਕੀਤੀ ਹੈ ਉੱਨੀ ਸੌ ਚੌਂਤੀ ਦੇ ਵਿੱਚ। ਨੈਕਸਟ ਹੈ ਬਲਰਾਜ ਸਾਹਨੀ ਪੰਜਾਬੀ ਦਾ ਪ੍ਰਗਤੀਸ਼ੀਲ ਲੇਖਕ ਅਤੇ ਹਿੰਦੀ ਪੰਜਾਬੀ ਫਿਲਮਾਂ ਦਾ ਪ੍ਰਸਿੱਧ ਅਦਾਕਾਰ। Most important line, Balraj Sahni ji ਕੀ ਸੀਗੇ? ਪ੍ਰਗਤੀਸ਼ੀਲ ਲੇਖਕ ਸੀ। ਹੁਣ ਬਹੁਤ ਵਾਰ ਪੇਪਰ ਦੇ ਵਿੱਚ ਕੁਐਸਚਨ ਬਣਦਾ ਹੁੰਦਾ ਹੈ ਕਿ ਕਿਹੜੀ ਪ੍ਰਵਿਰਤੀ ਦੇ ਲੇਖਕ ਹੈ, ਪ੍ਰਗਤੀਸ਼ੀਲ ਜਾਂ ਮਾਰਕਸਵਾਦੀ ਪੁੱਛਿਆ ਜਾ ਸਕਦਾ ਹੈ। ਮਾਰਕਸਵਾਦੀ ਜਾਂ ਪ੍ਰਗਤੀਸ਼ੀਲ ਲੇਖਕ ਨੇ, ਤੇ ਇਸ ਤੋਂ ਇਲਾਵਾ ਇਹਨਾਂ ਨੇ ਹਿੰਦੀ ਤੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਅਦਾਕਾਰੀ ਕੀਤੀ ਹੈ। ਮਾਰਕਸਵਾਦੀ ਵਿਚਾਰਧਾਰਾ ਦੇ ਸਮਰਥਕ ਰਹੇ ਹੈ। ਪਹਿਲੀ ਸਲਾਈਡ ਦੇ ਵਿੱਚ ਆਪਾਂ ਕਰਕੇ ਆਏ ਹਾਂ, ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ ਤੇ ਗਰੀਬਾਂ ਦੇ ਨਾਲ ਇਹਨਾਂ ਦੀ ਦਿਲੀ ਹਮਦਰਦੀ ਰਹੀ ਹੈ ਤੇ ਉਹਨਾਂ ਦੇ ਨਾਲ ਬਹੁਤ ਪਿਆਰ ਰੱਖਦੇ ਸੀਗੇ। ਇੱਕ ਉੱਘੇ ਫਿਲਮੀ ਅਦਾਕਾਰ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਲਗਭਗ ਇੱਕ ਸੌ ਪੈਂਤੀ ਫਿਲਮਾਂ ਦੇ ਵਿੱਚ ਕੰਮ ਕੀਤਾ। ਉੱਘੇ ਫਿਲਮੀ ਭਾਰਤੀ ਅਦਾਕਾਰ ਸਨ, ਅੰਗਰੇਜ਼ੀ ਅਤੇ ਪੰਜਾਬੀ ਦੇ ਲੇਖਕ। ਦੇਖੋ ਜੀ, ਪਹਿਲਾਂ ਇਹਨਾਂ ਨੇ ਇੰਗਲਿਸ਼ ਦੇ ਵਿੱਚ ਲਿਖਣਾ ਸ਼ੁਰੂ ਕੀਤਾ, ਫਿਰ ਇਹ ਹਿੰਦੀ ਵਿੱਚ ਵੀ ਲਿਖਦੇ ਰਹੇ ਆ, ਪਰ ਬਾਅਦ ਵਿੱਚ ਰਵਿੰਦਰਨਾਥ ਟੈਗੋਰ ਜੀ ਤੋਂ ਇਨਸਪਾਇਰਡ ਹੋ ਕੇ ਫਿਰ ਇਹਨਾਂ ਨੇ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਲਿਖਣਾ ਸ਼ੁਰੂ ਕੀਤਾ ਸੀ। ਉਹ ਇੱਕ ਉੱਘੇ ਹਿੰਦੀ ਲੇਖਕ ਅਤੇ ਅਦਾਕਾਰ ਭੀਸ਼ਮ ਸਾਹਨੀ ਜੀ ਦੇ ਵੱਡੇ ਭਰਾ ਸਨ। ਹੁਣ ਕਿਹਨਾਂ ਦੇ ਭਰਾ ਸੀਗੇ ਜੀ ਉਹ? ਹਿੰਦੀ ਲੇਖਕ ਤੇ ਅਦਾਕਾਰ ਭੀਸ਼ਮ ਸਾਹਨੀ ਜੀ ਦੇ ਬ੍ਰਦਰ ਸੀਗੇ। ਨੈਕਸਟ ਹੈ ਜੀ, ਉੱਨੀ ਸੌ ਛੱਤੀ ਈਸਵੀ ਦੇ ਵਿੱਚ ਦਮਤੀ ਦੇ ਨਾਲ ਵਿਆਹ ਹੋਇਆ। ਹੁਣ ਦੇਖੋ, ਇਹਨਾਂ ਦੀ ਮਿਸਿਸ ਉੱਨੀ ਸੌ ਛੱਤੀ ਦੇ ਵਿੱਚ ਦਮਤੀ ਦੇ ਨਾਲ ਇਹਨਾਂ ਦੀ ਮੈਰਿਜ ਹੁੰਦੀ ਹੈ। ਦਮਤੀ ਇੱਕ ਚੰਗੀ ਨਾਇਕਾ ਸੀ, ਨਾਇਕਾ ਸੀਗੀ ਜੀ। ਦੇਖੋ, ਉੱਨੀ ਸਾਲ ਦੀ ਉਮਰ ਦੇ ਵਿੱਚ ਉਹਨੇ ਇੱਕ ਬੱਚੀ ਨੂੰ ਜਨਮ ਦਿੱਤਾ ਸੀ ਜਿਹਦਾ ਨਾਮ ਸੀਗਾ ਸ਼ਬਨਮ, ਲੜਕੀ ਸੀ। ਪਰ ਬਾਅਦ ਵਿੱਚ ਦੇਖੋ, ਇੱਕ ਇੱਕ ਚੀਜ਼ ਹੋਰ ਯਾਦ ਰੱਖਣੀ ਕਿ ਜਿਹੜੇ ਬਲਰਾਜ ਸਾਹਨੀ ਜੀ ਸੀਗੇ, ਇਹਨਾਂ ਨੇ ਆਪਣੀ ਪਤਨੀ ਦੇ ਨਾਲ ਮਿਲ ਕੇ ਇੱਕ ਸਪਤਾਹਿਕ ਅਖਬਾਰ ਚਲਾਇਆ ਸੀਗਾ ਜਿਹਦਾ ਨਾਮ ਸੀਗਾ Monday Morning. Most important question, ਬਹੁਤ ਵਾਰ ਪੇਪਰ ਦੇ ਵਿੱਚ ਬਣਦਾ ਹੁੰਦਾ ਕਿ ਬਲਰਾਜ ਸਾਹਨੀ ਜੀ ਨੇ ਕਿਹਦੇ ਨਾਲ ਮਿਲ ਕੇ ਸਪਤਾਹਿਕ ਅਖਬਾਰ ਚਲਾਇਆ? ਆਪਣੀ ਪਤਨੀ ਦਮਤੀ ਦੇ ਨਾਲ ਮਿਲ ਕੇ। ਤੇ ਪੁੱਛਿਆ ਜਾ ਸਕਦਾ ਕਿ ਸਪਤਾਹਿਕ ਅਖਬਾਰ ਦਾ ਨਾਮ ਕੀ ਹੈ, ਤੇ ਮੰਡੇ ਮਾਰਨਿੰਗ ਹੈ। ਤੇ ਪੁੱਛਿਆ ਇਹ ਵੀ ਜਾ ਸਕਦਾ ਕਿ ਮੰਡੇ ਮਾਰਨਿੰਗ ਜਿਹੜੀ ਹੈ ਉਹ ਕਿਹੜੀ ਤਰ੍ਹਾਂ ਦੀ ਅਖਬਾਰ ਹੈ, ਸਪਤਾਹਿਕ ਹੈ, ਮਹੀਨਾਵਾਰ ਹੈ ਜਾਂ ਡੇਲੀ ਹੈ, ਡੇਲੀ ਬੇਸ ਤੇ ਹੈ। ਤੇ ਇਹ ਸਪਤਾਹਿਕ ਸੀ, ਸੱਤ ਦਿਨਾਂ ਬਾਅਦ ਆਉਂਦੀ ਹੁੰਦੀ ਸੀ, ਤਾਂ ਹੀ ਇਹਦਾ ਨਾਮ ਜਿਹੜਾ ਹੈ ਮੰਡੇ ਮਾਰਨਿੰਗ ਰੱਖਿਆ ਗਿਆ। ਇਸ ਤੋਂ ਇਲਾਵਾ ਸਤਾਈ ਅਪ੍ਰੈਲ ਉੱਨੀ ਸੌ ਸੰਤਾਲੀ ਨੂੰ ਦਮਤੀ ਦੀ ਮੌਤ ਹੋ ਜਾਂਦੀ ਹੈ। ਦੇਖੋ ਜੀ, ਹੁਣ ਕੀ ਹੈ, ਦਮਤੀ ਦੀ ਮੌਤ ਹੁੰਦੀ ਹੈ। ਫਿਰ ਦੂਸਰਾ ਵਿਆਹ ਕਰਵਾਉਂਦੇ ਆ ਉੱਨੀ ਸੌ ਉਣੰਜਾ ਈਸਵੀ ਦੇ ਵਿੱਚ ਸੰਤੋਸ਼ ਨਾਮ ਦੀ ਲੜਕੀ ਦੇ ਨਾਲ। ਤੇ ਸੰਤੋਸ਼ ਨਾਮ ਦੀ ਲੜਕੀ ਦੇ ਨਾਲ ਵਿਆਹ ਹੋਣ ਤੋਂ ਬਾਅਦ ਇਹਨਾਂ ਦੇ ਦੋ ਬੱਚੇ ਹੁੰਦੇ ਆ, ਇੱਕ ਪ੍ਰਕਾਸ਼ਿਤ ਪ੍ਰਕਾਸ਼ਿਤ ਸਾਹਨੀ ਤੇ ਇੱਕ ਸਨੋਬਰ। ਸਨੋਬਰ ਇਹਨਾਂ ਦੀ ਬੇਟੀ ਸੀ ਤੇ ਪ੍ਰਕਾਸ਼ਿਤ ਸਾਹਨੀ ਜਿਹੜੇ ਸੀ ਇਹਨਾਂ ਦੇ ਬੇਟੇ ਸੀ। ਉਹ ਵੀ ਇਹਨਾਂ ਦੇ ਨਕਸ਼ੇ ਕਦਮਾਂ ਦੇ ਉੱਪਰ ਹੀ ਚੱਲੇ ਆ ਤੇ ਉਹਨਾਂ ਨੇ ਵੀ ਫਿਲਮੀ ਜਗਤ ਦੇ ਵਿੱਚ ਪੈਰ ਰੱਖਿਆ। ਉਸ ਤੋਂ ਬਾਅਦ ਜੀ ਰੰਗਮੰਚ ਤੋਂ ਅਦਾਕਾਰੀ ਸ਼ੁਰੂ ਕਰਕੇ ਉੱਨੀ ਸੌ ਪੰਤਾਲੀ ਦੇ ਵਿੱਚ ਫਿਲਮ ਧਰਤੀ ਕੇ ਲਾਲ ਦੇ ਨਾਲ ਫਿਲਮਾਂ ਦੇ ਵਿੱਚ ਕਦਮ ਰੱਖਿਆ। ਹੁਣ ਪੁੱਛਿਆ ਜਾ ਸਕਦਾ ਹੈ ਕਿ ਉੱਨੀ ਸੌ ਪੰਤਾਲੀ ਦੇ ਵਿੱਚ ਕਿਹੜੀ ਫਿਲਮ ਦੇ ਵਿੱਚ ਦੇ ਨਾਲ ਇਹਨਾਂ ਨੇ ਫਿਲਮੀ ਜਗਤ ਦੀ ਸ਼ੁਰੂਆਤ ਕੀਤੀ ਹੈ? ਧਰਤੀ ਕੇ ਲਾਲ ਦੇ ਨਾਲ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਪਰ ਅਸਲੀ ਪਹਿਚਾਣ ਇਹਨਾਂ ਨੂੰ ਉੱਨੀ ਸੌ ਤਰਵੰਜਾ ਈਸਵੀ ਦੇ ਵਿੱਚ ਮਿਲਦੀ ਹੈ। ਕਿਹੜੀ ਫਿਲਮ ਦੇ ਨਾਲ? ਦੋ ਬਿਗਾ ਜ਼ਮੀਨ। ਮੋਸਟ ਮੋਸਟ ਇੰਪੋਰਟੈਂਟ, ਪੁੱਛਿਆ ਜਾ ਸਕਦਾ ਹੈ ਕਿ ਦੋ ਬਿਗਾ ਜ਼ਮੀਨ ਜਿਹੜੀ ਹੈ ਉਹ ਕਿੰਨਾ, ਉਹ ਮਤਲਬ ਕਿ ਕਿਹਦੇ ਨਾਲ ਇਹਨਾਂ ਨੂੰ ਪ੍ਰਸਿੱਧੀ ਮਿਲੀ ਹੈ? ਦੋ ਬਿਗਾ ਜ਼ਮੀਨ ਦੇ ਨਾਲ। ਕਦੋਂ ਆਈ ਸੀ? ਉੱਨੀ ਸੌ ਤਰਵੰਜਾ ਈਸਵੀ ਦੇ ਵਿੱਚ। ਤੇ ਲਗਭਗ ਇੱਕ ਸੌ ਪੈਂਤੀ ਫਿਲਮਾਂ ਦੇ ਵਿੱਚ ਅਦਾਕਾਰੀ ਇਹਨਾਂ ਨੇ ਕੀਤੀ ਹੈ। ਇਹ ਉੱਪਰ ਤਾਂ ਗੱਲ ਹੋ ਗਈ ਜੀ ਅਦਾਕਾਰੀ ਦੀ ਕਿ ਡੈਬਿਊ ਇਹਨਾਂ ਨੇ ਕੀਤਾ ਧਰਤੀ ਕੇ ਲਾਲ ਦੇ ਨਾਲ ਉੱਨੀ ਸੌ ਪੰਤਾਲੀ ਦੇ ਵਿੱਚ, ਫੇਮਸ ਹੋਇਆ, ਪ੍ਰਸਿੱਧੀ ਮਿਲੀ ਹੈ ਦੋ ਬਿਗਾ ਜ਼ਮੀਨ ਦੇ ਨਾਲ ਉੱਨੀ ਸੌ ਤਰਵੰਜਾ ਦੇ ਵਿੱਚ, ਤੇ ਪੈਂਤੀ ਇੱਕ ਸੌ ਪੈਂਤੀ ਫਿਲਮਾਂ ਦੇ ਲਗਭਗ ਇਹਨਾਂ ਨੇ ਕੰਮ ਕੀਤਾ। ਇੱਕ ਲੇਖਕ ਵਜੋਂ ਹੁਣ ਆਪਾਂ ਇਹਨਾਂ ਨੂੰ ਦੇਖਦੇ ਹਾਂ। ਇਹਨਾਂ ਨੇ ਸਫ਼ਰਨਾਮੇ ਲਿਖੇ ਹੈ। ਇੱਕ ਲਿਖਿਆ ਇਹਨਾਂ ਨੇ ਮੇਰਾ ਪਾਕਿਸਤਾਨੀ ਸਫ਼ਰਨਾਮਾ। ਪਾਕਿਸਤਾਨੀ ਜਿਹੜਾ ਸਫ਼ਰਨਾਮਾ ਸੀ ਉਹ ਪੰਦਰਾਂ ਤੋਂ ਸੋਲਾਂ ਦਿਨਾਂ ਦੀ ਯਾਤਰਾ ਸੀ ਇਹਨਾਂ ਨੇ ਉੱਥੇ ਕੀਤੀ ਹੈ, ਤੇ ਉਦੋਂ ਇਹਨਾਂ ਨੇ ਉੱਨੀ ਸੌ ਸੱਠ ਦੇ ਵਿੱਚ ਇਹਨਾਂ ਨੇ ਮੇਰਾ ਪਾਕਿਸਤਾਨੀ ਸਫ਼ਰਨਾਮਾ ਲਿਖਿਆ। ਉਸ ਤੋਂ ਬਾਅਦ ਇਹ ਰੂਸ ਜਾਂਦੇ ਆ, ਮੇਰਾ ਰੂਸੀ ਸਫ਼ਰਨਾਮਾ ਲਿਖਦੇ ਆ ਉੱਨੀ ਸੌ ਉਣਹੱਤਰ ਦੇ ਵਿੱਚ। ਉੱਨੀ ਸੌ ਸੱਠ ਦੇ ਵਿੱਚ ਮੇਰਾ ਪਾਕਿਸਤਾਨੀ ਸਫ਼ਰਨਾਮਾ ਤੇ ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ ਇਹ ਲਿਖਦੇ ਆ ਮੇਰਾ ਰੂਸੀ ਸਫ਼ਰਨਾਮਾ। ਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਨਜ਼ਮਾਂ ਤੇ ਛੋਟੀਆਂ ਕਹਾਣੀਆਂ ਵੀ ਇਹਨਾਂ ਨੇ ਲਿਖੀਆਂ ਨੇ। ਤੇ ਉਸ ਤੋਂ ਬਾਅਦ ਮੋਸਟ ਮੋਸਟ ਇੰਪੋਰਟੈਂਟ ਪੁਆਇੰਟ, ਇਹਨਾਂ ਨੇ ਇੱਕ ਸਵੈ ਜੀਵਨੀ ਆਪਣੀ ਲਿਖੀ ਹੈ ਜਿਹੜੀ ਕੀ ਹੈ ਮੇਰੀ ਫਿਲਮੀ ਆਤਮ ਕਥਾ, ਜਿਹਦਾ ਵਿਧਾ ਕੀ ਹੈ? Flashback. Flashback I I think ਤੁਸੀਂ ਸਾਰੇ ਅੰਡਰਸਟੂਡ ਹੋ ਕਿ ਆਪਾਂ ਫਿਲਮਾਂ ਦੇਖਦੇ ਹਾਂ, ਨਾਟਕ ਦੇਖਦੇ ਹਾਂ, ਜਿਹੜੀ ਫਲੈਸ਼ਬੈਕ ਮੈਮਰੀ ਹੁੰਦੀ ਹੈ ਉਹਦੇ ਵਿੱਚ ਹੀ ਇਹਨਾਂ ਨੇ ਮੇਰੀ ਫਿਲਮੀ ਆਤਮ ਕਥਾ ਲਿਖੀ ਆ। ਹੁਣ ਇਹਦੇ ਵਿੱਚੋਂ ਇੰਪੋਰਟੈਂਟ ਪੁਆਇੰਟ ਕੀ ਬਣਦੇ ਹੁੰਦੇ ਆ ਕਿ ਮੇਰੀ ਫਿਲਮੀ ਆਤਮ ਕਥਾ ਕਿੰਨੇ ਭਾਗਾਂ ਦੇ ਵਿੱਚ ਲਿਖੀ ਗਈ ਹੈ? ਦੋ ਭਾਗਾਂ ਦੇ ਵਿੱਚ ਲਿਖੀ ਗਈ ਹੈ, ਇੱਕ ਤੋਂ ਆਜ਼ਾਦੀ ਤੋਂ ਪਹਿਲਾਂ ਤੇ ਇੱਕ ਆਜ਼ਾਦੀ ਤੋਂ ਬਾਅਦ। ਜਿਹੜੀ ਆਜ਼ਾਦੀ ਤੋਂ ਪਹਿਲਾਂ ਸੀ ਉੱਨੀ ਸੌ ਚੁਤਾਲੀ ਤੋਂ ਲੈ ਕੇ ਉੱਨੀ ਸੌ ਛਿਆਲੀ ਤੱਕ ਦੀ ਲਿਖੀ ਗਈ ਹੈ। ਉਸ ਤੋਂ ਬਾਅਦ ਉੱਨੀ ਸੌ ਅੜਤਾਲੀ ਤੋਂ ਲੈ ਕੇ ਉੱਨੀ ਸੌ ਬਵੰਜਾ ਤੱਕ ਦੀ ਜਿਹੜੀ ਹੈ ਉਹ ਬਾਅਦ ਦੀ ਬਾਅਦ ਵਾਲੀ ਲਿਖੀ ਗਈ ਹੈ।
ਹੁਣ ਦੇਖੋ ਜੀ, ਪੁੱਛਿਆ ਭਾਗ ਤਾਂ ਆਪਾਂ ਕਰ ਲਏ ਕਿ ਦੋ ਭਾਗਾਂ ਦੇ ਵਿੱਚ ਲਿਖੀ ਜਾਂਦੀ ਹੈ। ਇਸ ਤੋਂ ਇਲਾਵਾ ਇਹ ਕਈ ਵਾਰੀ ਅਧਿਆਏ ਪੁੱਛ ਲੈਂਦੇ ਕਿ ਕਿੰਨੇ ਅਧਿਆਏ ਲਿਖੇ ਗਏ ਆ ਮੇਰੀ ਫਿਲਮੀ ਆਤਮ ਕਥਾ ਦੇ ਵਿੱਚ। ਤਾਂ ਟੋਟਲ ਜੀ ਉੱਨੀ ਅਧਿਆਏ ਜਿਹੜੇ ਹੈਗੇ ਆ, ਉਹ ਮੇਰੀ ਫਿਲਮੀ ਆਤਮ ਕਥਾ ਦੇ ਵਿੱਚ ਹੈਗੇ ਆ। ਪਹਿਲੇ ਭਾਗ ਦੇ ਵਿੱਚ, ਦੋ ਭਾਗਾਂ ਵਿੱਚ ਲਿਖੀ ਗਈ ਹੈ, ਪਹਿਲੇ ਭਾਗ ਦੇ ਵਿੱਚ ਹੈਗੇ ਆ ਗਿਆਰਾਂ ਅਧਿਆਏ ਤੇ ਦੂਸਰੇ ਭਾਗ ਦੇ ਵਿੱਚ ਹੈਗੇ ਆ ਅੱਠ ਅਧਿਆਏ। I hope sorry confusion ਤੁਹਾਡੀ ਕਲੀਅਰ ਹੋ ਗਈ ਹੋਗੀ। ਮੈਂ ਇੱਕ ਵਾਰੀ ਫਿਰ ਰਿਵਾਈਜ਼ ਕਰਵਾ ਦਾਂ। ਮੇਰੀ ਫਿਲਮੀ ਆਤਮ ਕਥਾ ਬਲਰਾਜ ਸਾਹਨੀ ਜੀ ਦੀ ਸਵੈ ਜੀਵਨੀ ਹੈ, ਜਿਹੜਾ ਜਿਹਦਾ ਵਿਧਾ ਕੀ ਹੈ? ਫਲੈਸ਼ਬੈਕ ਹੈ। ਕਿੰਨੇ ਭਾਗਾਂ ਦੇ ਵਿੱਚ ਲਿਖੀ ਗਈ ਹੈ? ਦੋ ਭਾਗਾਂ ਦੇ ਵਿੱਚ ਲਿਖੀ ਗਈ ਹੈ, ਇੱਕ ਆਜ਼ਾਦੀ ਤੋਂ ਪਹਿਲਾਂ ਤੇ ਇੱਕ ਆਜ਼ਾਦੀ ਤੋਂ ਬਾਅਦ। ਅਗਰ ਟੋਟਲ ਅਧਿਆਏ ਦੀ ਗੱਲ ਕਰੀਏ ਇਹਦੇ ਵਿੱਚ, ਤਾਂ ਉੱਨੀ ਅਧਿਆਏ ਇਹਦੇ ਵਿੱਚ ਟੋਟਲ ਨੇ। ਜੇ ਪਹਿਲੇ ਭਾਗ ਦੀ ਗੱਲ ਕਰੀਏ, ਉਹਦੇ ਵਿੱਚ ਗਿਆਰਾਂ ਅਧਿਆਏ ਨੇ ਤੇ ਦੂਸਰੇ ਭਾਗ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇਹ ਅੱਠ ਅਧਿਆਏ ਨੇ। ਇਹ ਸਾਰੇ ਪੁਆਇੰਟ ਜਿਹੜੇ ਇੰਪੋਰਟੈਂਟ ਨੇ, ਕਿਉਂਕਿ ਇਹਨਾਂ ਦੇ ਉੱਪਰ ਕੁਐਸਚਨ ਬਣਦੇ ਹੁੰਦੇ ਆ। ਸਾਰੇ ਪੁਆਇੰਟ ਜਿਹੜੇ ਉਹ ਇੰਪੋਰਟੈਂਟ ਨੇ। ਹੁਣ ਦੇਖੀਏ ਜੀ ਸਨਮਾਨ। ਸਨਮਾਨ ਇਹਨਾਂ ਨੂੰ ਕਿੱਥੋਂ ਤੇ ਕਿਵੇਂ ਮਿਲਦਾ? ਸਭ ਤੋਂ ਪਹਿਲਾਂ ਜੀ ਪਦਮ ਸ਼੍ਰੀ ਪੁਰਸਕਾਰ, most most important, Government of India, Bharat ਸਰਕਾਰ ਵੱਲੋਂ ਇਹਨਾਂ ਨੂੰ ਮਿਲਦਾ ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ। ਉਸ ਤੋਂ ਇਲਾਵਾ ਉੱਨੀ ਸੌ ਇਕਹੱਤਰ ਈਸਵੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਇਹਨਾਂ ਨੂੰ ਇੱਕ ਇਨਾਮ ਮਿਲਦਾ, ਸ਼੍ਰੋਮਣੀ ਲੇਖਕ ਵਜੋਂ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਪੰਜਾਬ ਸਰਕਾਰ ਵੱਲੋਂ ਉੱਨੀ ਸੌ ਇਕਹੱਤਰ ਦੇ ਵਿੱਚ। ਉੱਨੀ ਸੌ ਉਣਹੱਤਰ ਦੇ ਵਿੱਚ ਪਦਮ ਸ਼੍ਰੀ ਤੇ ਉੱਨੀ ਸੌ ਇਕਹੱਤਰ ਦੇ ਵਿੱਚ ਸ਼੍ਰੋਮਣੀ ਲੇਖਕ ਦਾ ਅਵਾਰਡ ਮਿਲਦਾ। ਇਸ ਤੋਂ ਇਲਾਵਾ ਜਿਹੜਾ ਆਪਾਂ ਪਾਕਿਸਤਾਨੀ ਪਾਕਿਸਤਾਨ ਦੀ ਜਿਹੜੀ ਫੇਰੀ ਇਹਨਾਂ ਨੇ ਲਾਈ ਸੀਗੀ, ਉਹ ਕਦੋਂ ਲਾਈ ਸੀ? ਉੱਨੀ ਸੌ ਸੱਠ ਈਸਵੀ ਦੇ ਵਿੱਚ ਲਾਈ ਹੈ ਪਾਕਿਸਤਾਨ ਦੀ ਫੇਰੀ। ਤੇ ਫੇਰੀ ਲਾਉਣ ਤੋਂ ਬਾਅਦ ਇਹਨਾਂ ਨੇ ਕਿਹੜਾ ਲਿਖਿਆ? ਮੇਰਾ ਪਾਕਿਸਤਾਨੀ ਸਫ਼ਰਨਾਮਾ ਲਿਖਿਆ, ਜਿਹੜਾ ਪੰਦਰਾਂ ਤੋਂ ਸੋਲਾਂ ਦਿਨ ਦਾ ਯਾਤਰਾ ਸੀ। ਉਸ ਤੋਂ ਬਾਅਦ ਜੀ ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ ਇਹਨਾਂ ਨੇ ਇੱਕ ਸੋਵੀਅਤ ਯੂਨੀਅਨ ਦੀ ਫੇਰੀ ਲਾਈ ਹੈ, ਰੂਸ ਦੀ ਫੇਰੀ ਲਾਈ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਲਿਖਿਆ ਮੇਰਾ ਰੂਸੀ ਸਫ਼ਰਨਾਮਾ, ਤੇ ਜਿਹਨੂੰ ਅਵਾਰਡ ਵੀ ਮਿਲਿਆ ਜੇ। ਕਿਹੜਾ ਅਵਾਰਡ ਮਿਲਿਆ? Soviet land Nehru. Most most important, ਪੁੱਛਿਆ ਜਾ ਸਕਦਾ ਕਿ ਮੇਰਾ ਰੂਸੀ ਸਫ਼ਰਨਾਮਾ ਨੂੰ ਕਿਹੜਾ ਅਵਾਰਡ ਮਿਲਿਆ? Soviet land Nehru. ਕਦੋਂ ਮਿਲਿਆ? ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ। ਨੈਕਸਟ ਹੈ ਜੀ, ਹੁਣ ਦੇਖੋ ਆਪਾਂ ਇਹਨਾਂ ਦੇ ਅਵਾਰਡ ਦੀ ਵੀ ਗੱਲ ਕਰ ਲਈ, ਇਹਨਾਂ ਦੀ ਵਿੱਦਿਆ ਦੀ ਵੀ ਗੱਲ ਕਰ ਲਈ ਤੇ ਇਹਨਾਂ ਦੀ ਵਿਆਹੁਤਾ ਜ਼ਿੰਦਗੀ ਦੀ ਵੀ ਗੱਲ ਕਰ ਲਈ। ਹੁਣ ਆਪਾਂ ਦੇਖਦੇ ਹਾਂ ਕਿ ਦੇਖੋ ਇਹਨਾਂ ਨੇ ਜੌਬ ਕਿੱਥੇ ਕਿੱਥੇ ਕੀਤੀ ਹੈ। ਸ਼ਾਂਤੀ ਨਿਕੇਤਨ ਦੇ ਵਿੱਚ ਇਹਨਾਂ ਨੇ ਜੌਬ ਕੀਤੀ ਹੈ, ਕਿਉਂਕਿ ਰਾਜੇ ਇਹ ਪਹਿਲਾਂ ਨਾ ਆਪਣੇ ਫਾਦਰ ਦੇ ਨਾਲ ਬਜਾਜੀ ਦਾ ਕੰਮ ਕਰਦੇ ਹੁੰਦੇ ਸੀਗੇ, ਪਰ ਉੱਥੋਂ ਇਹਨਾਂ ਦਾ ਮਨ ਨਹੀਂ ਲੱਗਿਆ ਤੇ ਇਹ ਬਿਨਾਂ ਦੱਸੇ ਚਲੇ ਗਏ ਕਲਕੱਤੇ। ਤੇ ਉੱਥੇ ਇਹਨਾਂ ਨੇ ਸ਼ਾਂਤੀ ਨਿਕੇਤਨ ਦੇ ਵਿੱਚ ਜਾ ਕੇ ਹਿੰਦੀ ਅਧਿਆਪਕ ਵਜੋਂ ਇਹਨਾਂ ਨੇ ਕੰਮ ਕੀਤਾ ਉੱਥੇ, ਹਿੰਦੀ ਅਧਿਆਪਕ ਤੋਂ। ਤੇ ਇਸ ਤੋਂ ਬਾਅਦ ਰਾਜੇ ਉੱਥੇ ਹੀ ਦੇਖੋ ਇਹਨਾਂ ਦੀ ਮਹਾਤਮਾ ਗਾਂਧੀ ਜੀ ਦੇ ਸੰਪਰਕ ਦੇ ਵਿੱਚ ਆਉਂਦੇ ਆ, ਇੱਕ ਦੋ ਸਾਲ ਉਹਨਾਂ ਦੇ ਨਾਲ ਵੀ ਇਹਨਾਂ ਨੇ ਕੰਮ ਕੀਤਾ। ਤੇ ਉਸ ਤੋਂ ਫਿਰ ਗਾਂਧੀ ਜੀ ਦੇ ਹੀ ਕਹਿਣ ਦੇ ਉੱਪਰ ਇਹ ਬੀ ਸੀ ਸੀ ਲੰਡਨ ਦੇ ਵਿੱਚ ਚਲੇ ਜਾਂਦੇ, ਲੰਡਨ ਵਿੱਚ ਜਾਂਦੇ ਆ। ਤੇ ਉੱਥੇ ਬੀ ਸੀ ਸੀ ਲੰਡਨ ਦੇ ਵਿੱਚ ਇਹਨਾਂ ਨੇ ਹਿੰਦੀ ਅਨਾਉਂਸਰ ਦੇ ਤੌਰ ਤੇ ਵੀ ਨੌਕਰੀ ਕੀਤੀ ਹੈ, ਹਿੰਦੀ ਅਨਾਉਂਸਰ ਦੇ ਤੌਰ ਤੇ।
ਫਿਰ ਜੇ ਅੱਗੇ ਦੇਖੋ, ਸਾਹਨੀ ਨੇ ਇਪਟਾ, ਮੋਸਟ ਮੋਸਟ ਇੰਪੋਰਟੈਂਟ, ਇਪਟਾ ਇੱਕ ਥੀਏਟਰ ਦਾ ਨਾਮ ਹੈ, ਉਹਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ। IPTA means Indian People's Theatre Association. Indian means I, people means P, theatre means T ਤੇ ਐਸੋਸੀਏਸ਼ਨ ਮੀਨਸ ਏ। ਇਪਟਾ ਬਣ ਗਿਆ। ਇਪਟਾ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਤੇ ਇੱਕ ਪ੍ਰਗਤੀਸ਼ੀਲ ਲੇਖਕ ਸੰਗਠਨ ਦੇ ਵਿੱਚ ਵੀ ਵੱਧ ਚੜ੍ਹ ਕੇ ਇਹਨਾਂ ਨੇ ਹਿੱਸਾ ਲਿਆ। ਹੁਣ ਹਮ ਖਿਆਲ, ਇਹਨਾਂ ਦੇ ਖਿਆਲ ਕਿਹਨਾਂ ਦੇ ਨਾਲ ਮਿਲਦੇ ਸੀਗੇ? ਇੱਕ ਤਾਂ ਗੁਰਬਖਸ਼ ਸਿੰਘ ਪ੍ਰੀਤ ਲੜੀ ਜੀ ਦੇ ਨਾਲ ਇਹਨਾਂ ਦੇ ਖਿਆਲ ਮਿਲਦੇ ਆ, ਇੱਕ ਸੰਤੋਖ ਸਿੰਘ ਸੇਖੋਂ ਜੀ ਦੇ ਨਾਲ ਮਿਲਦੇ ਆ ਤੇ ਇੱਕ ਪ੍ਰੋਫੈਸਰ ਕਿਸ਼ਨ ਸਿੰਘ ਜੀ ਦੇ ਨਾਲ ਇਹਨਾਂ ਦੀ ਵਿਚਾਰਧਾਰਾ ਜਿਹੜੀ ਆ ਉਹ ਮੇਲ ਖਾਂਦੀ ਆ। ਫਿਰ ਹੈ ਜੀ, ਸਾਹਿਤਿਕ ਵਿਧੀ ਕੋਈ ਵੀ ਹੋਵੇ, ਸਾਹਨੀ ਦੀ ਪ੍ਰਗਤੀਸ਼ੀਲ ਵਿਚਾਰਧਾਰਾ ਦੀ ਛਾਪ ਉਸ ਦੇ ਪ੍ਰਤੱਖ ਦਿਖਾਈ ਦਿੰਦੀ ਹੈ। ਹੁਣ ਦੇਖੋ ਜੀ, ਪ੍ਰਗਤੀਸ਼ੀਲ ਵਿਚਾਰਧਾਰਾ ਦੇ ਮਾਲਿਕ ਸੀਗੇ, ਵਾਰ-ਵਾਰ ਸਲਾਈਡਸ ਦੇ ਵਿੱਚ ਆ ਰਿਹਾ, ਇਹਨੂੰ ਤੁਸੀਂ ਨੋਟ ਡਾਊਨ ਕਰਨਾ। ਪ੍ਰਗਤੀਸ਼ੀਲ ਜਾਂ ਮਾਰਕਸਵਾਦੀ ਵਿਚਾਰਧਾਰਾ ਦੇ ਮਾਲਿਕ ਸੀਗੇ। ਕੋਈ ਵੀ ਸਾਹਿਤਿਕ ਵਿਧੀ ਹੋਵੇ, ਪਰ ਇਹਨਾਂ ਦੀ ਜਿਹੜੀ ਛਾਪ ਹੈ ਪ੍ਰਗਤੀਸ਼ੀਲ ਵਿਚਾਰਧਾਰਾ ਦੀ ਹੀ ਛੱਡਦੇ ਸੀਗੇ। ਦੇਖੋ, ਪਹਿਲਾਂ ਪਹਿਲਾਂ ਅੰਗਰੇਜ਼ੀ ਦੇ ਵਿੱਚ ਲਿਖਿਆ, ਪਰ ਫਿਰ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ। ਹੁਣ ਕੁਐਸਚਨ ਬਣਦਾ ਹੁੰਦਾ ਕਿ ਪਹਿਲਾਂ ਪਹਿਲਾਂ ਇਹਨਾਂ ਨੇ ਕਿਹੜੀ ਭਾਸ਼ਾ ਦੇ ਵਿੱਚ ਲਿਖਣਾ ਸ਼ੁਰੂ ਕੀਤਾ ਸੀ? ਅੰਗਰੇਜ਼ੀ ਭਾਸ਼ਾ ਦੇ ਵਿੱਚ ਲਿਖਣਾ ਸ਼ੁਰੂ ਕੀਤਾ। ਫਿਰ ਬਾਅਦ ਵਿੱਚ ਇਹਨਾਂ ਨੇ ਪੰਜਾਬੀ ਵਿੱਚ ਵੀ ਲਿਖਣਾ ਸ਼ੁਰੂ ਕਰ ਦਿੱਤਾ ਸੀ। ਅੰਗਰੇਜ਼ੀ ਤੋਂ ਲਿਖਣਾ ਸ਼ੁਰੂ ਕੀਤਾ, ਫਿਰ ਹਿੰਦੀ ਲਿਖਣ ਲੱਗ ਗਏ, ਫਿਰ ਉਸ ਤੋਂ ਬਾਅਦ ਟੈਗੋਰ ਜੀ ਦੇ ਸੰਪਰਕ ਦੇ ਵਿੱਚ ਆਉਂਦੇ ਆ ਤੇ ਫਿਰ ਇਹ ਪੰਜਾਬੀ ਲਿਖਣਾ ਸ਼ੁਰੂ ਕਰਦੇ ਆ। ਨੈਕਸਟ ਹੈ ਜੀ, ਬਲਰਾਜ ਦੀਆਂ ਲਿਖਤਾਂ ਵਿੱਚ ਪੋਠੋਹਾਰੀ ਉਪਭਾਸ਼ਾ ਦਾ ਅਸਰ ਨਜ਼ਰ ਆਉਂਦਾ ਹੈ। ਮੋਸਟ ਮੋਸਟ ਇੰਪੋਰਟੈਂਟ, ਪੁੱਛਿਆ ਜਾ ਸਕਦਾ ਕਿ ਬਲਰਾਜ ਸਾਹਨੀ ਜੀ ਦੀਆਂ ਜਦੋਂ ਪੰਜਾਬੀ ਦੇ ਵਿੱਚ ਲਿਖਤਾਂ ਨੇ ਤਾਂ ਉਹਦਾ ਕਿਹੜੀ ਉਪਭਾਸ਼ਾ ਦਾ ਅਸਰ ਮਿਲਦਾ, ਤੇ ਪੋਠੋਹਾਰੀ ਉਪਭਾਸ਼ਾ ਦਾ ਜਿਹੜਾ ਅਸਰ ਦੇਖਣ ਨੂੰ ਮਿਲਦਾ। ਹੁਣ ਦੇਖੋ ਜੀ, ਸ਼ੁਰੂ ਸ਼ੁਰੂ ਵਿੱਚ ਸਾਹਨੀ ਆਪਣੇ ਪਿਤਾ ਜੀ ਨਾਲ ਮਿਲ ਕੇ ਬਜਾਜੀ ਦੇ ਵਪਾਰ ਵਿੱਚ ਹੱਥ ਵਟਾਉਂਦੇ ਹੁੰਦੇ ਸੀਗੇ। ਹੁਣ ਬਜਾਜੀ ਦਾ ਕੰਮ ਸੀ ਇਹਨਾਂ ਦੇ ਫਾਦਰ ਜੀ ਦਾ, ਉਹਦੇ ਵਿੱਚ ਥੋੜਾ ਬਹੁਤਾ ਆਪਦਾ ਹੱਥ ਵਟਾਉਂਦੇ ਹੁੰਦੇ ਸੀਗੇ, ਪਰ ਕੰਮ ਇਹਨਾਂ ਨੂੰ ਪਸੰਦ ਨਹੀਂ ਸੀ। ਇਸ ਕਰਕੇ ਇਹਨਾਂ ਨੇ ਇੱਕ ਦਿਨ ਨਾ ਬਿਨਾਂ ਦੱਸੇ ਪਰਿਵਾਰ ਦੇ ਵਿੱਚ ਕਿਸੇ ਨੂੰ ਨਹੀਂ ਦੱਸਿਆ ਤੇ ਇਹ ਕਲਕੱਤੇ ਚਲੇ ਜਾਂਦੇ ਆ। ਕਲਕੱਤੇ ਜਾ ਕੇ ਫਿਰ ਉੱਥੇ ਕੀ ਕਰਦੇ, ਸ਼ਾਂਤੀ ਨਿਕੇਤਨ ਦੇ ਵਿੱਚ ਹਿੰਦੀ ਅਧਿਆਪਕ ਵਜੋਂ ਕੰਮ ਕਰਦੇ ਆ। ਫਿਰ ਉੱਥੇ ਹੀ ਇਹਨਾਂ ਨੇ ਆਪਣੀ ਪਤਨੀ ਦੇ ਨਾਲ ਮੰਡੇ ਮਾਰਨਿੰਗ ਜਿਹੜੀ ਸੀਗੀ ਸਪਤਾਹਿਕ ਅਖਬਾਰ ਸ਼ੁਰੂ ਕੀਤੀ ਸੀਗੀ। ਫਿਰ ਉੱਥੇ ਨਾ ਇੱਕ ਦਿਨ ਇਹ ਨਾ ਕੰਮ ਕਰਦਿਆਂ ਕਰਦਿਆਂ ਉੱਥੇ ਇੱਕ ਆਲੋਚਕ ਨੂੰ ਮਿਲਦੇ ਆ, ਹਿੰਦੀ ਪ੍ਰਸਿੱਧ ਆਲੋਚਕ ਹੈ ਜਿਹੜਾ ਡਾਕਟਰ ਹਜ਼ਾਰੀ ਪ੍ਰਸਾਦ ਦਿਵੇਦੀ। ਡਾਕਟਰ ਹਜ਼ਾਰੀ ਪ੍ਰਸਾਦ ਦਿਵੇਦੀ ਆਲੋਚਕ ਨੂੰ ਮਿਲਦੇ ਆ ਤੇ ਉਹਦੇ ਪ੍ਰਭਾਵ ਦੇ ਹੇਠਾਂ ਆ ਕੇ ਇਹ ਟੈਗੋਰ ਦੇ ਸੰਪਰਕ ਦੇ ਵਿੱਚ ਆਉਂਦੇ ਆ, ਰਵਿੰਦਰਨਾਥ ਟੈਗੋਰ ਜੀ ਦੇ ਸੰਪਰਕ ਵਿੱਚ ਆਉਂਦੇ ਆ। ਤੇ ਇੱਕ ਦਿਨ ਪਤਾ ਕੀ ਹੁੰਦਾ, ਇਹਨਾਂ ਦੇ ਕੋਈ ਹਿੰਦੀ ਸੰਮੇਲਨ ਹੁੰਦਾ, ਇੱਕ ਹਿੰਦੀ ਸੰਮੇਲਨ ਇਹਨਾਂ ਨੇ ਰੱਖਿਆ ਹੁੰਦਾ ਸਾਲਾਨਾ, ਉਹਦੇ ਲਈ ਟੈਗੋਰ ਜੀ ਨੂੰ ਇਨਵੀਟੇਸ਼ਨ ਦੇਣ ਜਾਂਦੇ ਆ, ਸੱਦਾ ਦੇਣ ਜਾਂਦੇ ਆ। ਤਾਂ ਅੱਗੇ ਟੈਗੋਰ ਜੀ ਇਹਨਾਂ ਨੂੰ ਪੁੱਛ ਲੈਂਦੇ ਆ ਕਿ ਤੂੰ ਪੜ੍ਹਾਉਣ ਤੋਂ ਇਲਾਵਾ ਹੋਰ ਕੀ ਕੰਮ ਕਰਦਾ? ਠੀਕ ਹੈ ਜੀ, ਉਹਨਾਂ ਨੇ ਪੁੱਛਿਆ, ਟੈਗੋਰ ਨੇ ਪੁੱਛਿਆ ਕਿ ਤੁਸੀਂ ਪੜ੍ਹਾਉਣ ਤੋਂ ਬਿਨਾਂ ਕਿਸੇ ਤੁਸੀਂ ਹੋਰ ਕਿਹੜਾ ਕੰਮ ਕਰਦੇ ਹੋ? ਤੇ ਸਾਹਨੀ ਨੇ ਜਵਾਬ ਦਿੱਤਾ ਕਿ ਮੈਂ ਹਿੰਦੀ ਅਤੇ ਅੰਗਰੇਜ਼ੀ ਵਿੱਚ ਕਹਾਣੀਆਂ ਲਿਖਦਾ ਜੋ ਕਿ ਮੈਗਜ਼ੀਨ, ਪ੍ਰਸਿੱਧ ਮੈਗਜ਼ੀਨਾਂ ਦੇ ਵਿੱਚ ਛਪਦੀਆਂ ਨੇ। ਦੱਸਿਆ, ਇਹਨਾਂ ਨੇ ਜਵਾਬ ਦਿੱਤਾ ਕਿ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਲਿਖਦਾ ਤੇ ਜਿਹੜੀਆਂ ਕਿ ਪ੍ਰਸਿੱਧ ਮੈਗਜ਼ੀਨਾਂ ਦੇ ਵਿੱਚ ਛਪ ਜਾਂਦੀਆਂ ਨੇ ਮੇਰੀਆਂ ਕਹਾਣੀਆਂ।
ਫਿਰ ਅੱਗੇ ਟੈਗੋਰ ਜੀ ਨੇ ਇਹਨਾਂ ਨੂੰ ਉਲਟ ਪਲਟ ਕੇ ਜਵਾਬ ਦਿੱਤਾ ਕਿ ਤੁਸੀਂ ਤਾਂ ਪੰਜਾਬੀ ਹੋ ਤੇ ਤੁਹਾਡੀ ਬੋਲੀ ਜਿਹੜੀ ਪੰਜਾਬੀ ਹੈ, ਤੁਹਾਡੀ ਬੋਲੀ ਹਿੰਦੀ ਨਹੀਂ ਹੈਗੀ, ਪਰ ਤੁਸੀਂ ਹਿੰਦੀ 'ਚ ਕਿਉਂ ਲਿਖਦੇ ਹੋ? ਤੇ ਫਿਰ ਅੱਗੇ ਉਹ ਬਲਰਾਜ ਜੀ ਨੇ ਜਵਾਬ ਦਿੱਤਾ, ਹਿੰਦੀ ਕੌਮੀ ਭਾਸ਼ਾ ਹੈ ਤੇ ਮੈਂ ਕਿਸੇ ਖੇਤਰੀ ਭਾਸ਼ਾ ਦੇ ਵਿੱਚ ਕਿਉਂ ਲਿਖਾਂ? ਇਹਨਾਂ ਨੇ ਕਿਹਾ ਕਿ ਉਹ ਤਾਂ ਰਾਸ਼ਟਰੀ ਭਾਸ਼ਾ ਹੈ ਹਿੰਦੀ ਤਾਂ, ਫਿਰ ਮੈਂ ਖੇਤਰੀ ਭਾਸ਼ਾ ਦੇ ਵਿੱਚ ਪੰਜਾਬੀ ਦੇ ਵਿੱਚ ਕਿਉਂ ਲਿਖਾਂ? ਫਿਰ ਅੱਗੇ ਟੈਗੋਰ ਜੀ ਨੇ ਜਵਾਬ ਦਿੱਤਾ ਕਿ ਮੈਂ ਬੰਗਾਲੀ ਵਿੱਚ ਹੀ ਲਿਖਦਾ ਤੇ ਇਹ ਇੱਕ ਖੇਤਰੀ ਭਾਸ਼ਾ ਹੈ। ਠੀਕ ਹੈ ਜੀ, ਟੈਗੋਰ ਜੀ ਦੀਆਂ ਲਿਖਤਾਂ ਨੂੰ ਕੌਣ ਨਹੀਂ ਜਾਣਦਾ ਕਿ ਉਹਨਾਂ ਨੇ ਜਿਹੜਾ ਸਭ ਕੁਝ ਆਪਣੀ ਬੰਗਾਲੀ ਭਾਸ਼ਾ ਦੇ ਵਿੱਚ ਹੀ ਲਿਖਿਆ, ਤੇ ਉਹ ਕਹਿੰਦੇ ਕਿ ਮੈਂ ਤਾਂ ਬੰਗਾਲੀ 'ਚ ਹੀ ਲਿਖਦਾ। ਫਿਰ ਅੱਗੇ ਬਲਰਾਜ ਨੇ ਘਬਰਾਹਟ ਵਿੱਚ ਕਿਹਾ ਕਿ ਪੰਜਾਬੀ ਤਾਂ ਭਾਸ਼ਾ ਹੀ ਨਹੀਂ ਹੈ। ਹੁਣ ਦੇਖੋ, ਇਹਨਾਂ ਨੇ ਬਹੁਤ ਵੱਡੀ ਗੱਲ ਕਰਤੀ ਕਿ ਪੰਜਾਬੀ ਤਾਂ ਭਾਸ਼ਾ ਹੀ ਨਹੀਂ ਹੈ, ਇਹ ਤਾਂ ਇੱਕ ਉਪਭਾਸ਼ਾ ਹੈ, ਹਿੰਦੀ ਦੀ ਉਪ ਬੋਲੀ। ਫਿਰ ਅੱਗੇ ਟੈ ਟੈਗੋਰ ਜੀ ਜਿਹੜੇ ਇਹਨਾਂ ਦੀ ਗੱਲ ਦੇ ਨਾਲ ਸਹਿਮਤ ਨਹੀਂ ਹੋਏਗੇ। ਉਹਨਾਂ ਨੇ ਕਿਹਾ ਕਿ ਉਹ ਪੰਜਾਬੀ ਦੀ ਵਿਸ਼ਾਲਤਾ ਤੇ ਅਮੀਰੀ ਬਾਰੇ ਦੱਸਿਆ। ਉਹਨਾਂ ਨੇ ਦੱਸਿਆ ਕਿ ਪੰਜਾਬੀ ਕਿੰਨੀ ਵਿਸ਼ਾਲ ਹੈ ਤੇ ਕਿੰਨੀ ਅਮੀਰ ਹੈ। ਤੇ ਉਹਨਾਂ ਨੇ ਕਿਹਾ ਕਿ ਜਿਸ ਭਾਸ਼ਾ ਵਿੱਚ ਗੁਰੂ ਨਾਨਕ ਦੇਵ ਜੀ ਵਰਗੇ ਮਹਾਨ ਕਵੀਆਂ ਨੇ ਰਚਨਾ ਕੀਤੀ ਹੋਵੇ, ਉਹ ਨਿਗੁਣੀ ਕਿਵੇਂ ਹੋ ਸਕਦੀ ਹੈ? ਫਿਰ ਟੈਗੋਰ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਬ੍ਰਹਮੰਡਕ ਆਰਤੀ ਗਗਨ ਮੇ ਥਾਲ ਦੇ ਵਿੱਚ ਕੁਝ ਪੰਕਤੀਆਂ ਵੀ ਉਹਨਾਂ ਨੂੰ ਸੁਣਾਈਆਂ। ਤੇ ਉਸ ਤੋਂ ਬਾਅਦ ਟੈਗੋਰ ਜੀ ਨੇ ਇੱਕ ਬਹੁਤ ਹੀ ਵਧੀਆ ਗੱਲ ਇਹਨਾਂ ਨੂੰ ਕਹੀ ਹੈ, ਜਿਵੇਂ ਇੱਕ ਵੇਸਵਾ ਦੁਨੀਆ ਦੀ ਸਾਰੀ ਦੌਲਤ ਕਮਾਉਣ ਪਿੱਛੋਂ ਵੀ ਇੱਜ਼ਤ ਨਹੀਂ ਪ੍ਰਾਪਤ ਕਰ ਸਕਦੀ, ਉਸੇ ਤਰ੍ਹਾਂ ਜਦੋਂ ਤੁਸੀਂ ਸਾਰੀ ਜ਼ਿੰਦਗੀ ਕਿਸੇ ਹੋਰ ਭਾਸ਼ਾ ਦੇ ਵਿੱਚ ਲਿਖਦੇ ਰਹੋਗੇ ਤਾਂ ਨਾ ਤਾਂ ਤੁਹਾਡੇ ਆਪਣੇ ਲੋਕ ਤੁਹਾਨੂੰ ਪਸੰਦ ਕਰਨਗੇ, ਨਾ ਆਪਣਾ ਸਮਝਣਗੇ ਤੇ ਨਾ ਹੀ ਉਹ ਲੋਕ ਜਿਨ੍ਹਾਂ ਦੀ ਭਾਸ਼ਾ ਵਿੱਚ ਤੁਸੀਂ ਲਿਖਦੇ ਹੋ। ਹੁਣ ਦੇਖੋ, ਉਹਨਾਂ ਨੇ ਬੜੀ ਵਧੀਆ ਗੱਲ ਕਹੀ ਆ ਕਿ ਜਿਵੇਂ ਇੱਕ ਵੇਸਵਾ ਹੁੰਦੀ ਆ, ਉਹ ਸਾਰੀ ਜ਼ਿੰਦਗੀ ਜਿੰਨਾ ਮਰਜ਼ੀ ਧਨ ਇਕੱਠਾ ਕਰ ਲੇ, ਪਰ ਜਦੋਂ ਉਹ ਕਿਸੇ ਇੱਕ ਦੀ ਨਹੀਂ ਹੋਏਗੀ ਤਾਂ ਉਹਨੂੰ ਕੋਈ ਇੱਜ਼ਤ ਨਹੀਂ ਮਿਲਦੀਗੀ। ਉਸੇ ਤਰ੍ਹਾਂ ਹੀ ਕਿ ਜੇ ਸਾਰੀ ਜ਼ਿੰਦਗੀ ਤੁਸੀਂ ਜਿੰਨਾ ਮਰਜ਼ੀ ਕਿਸੇ ਹੋਰ ਭਾਸ਼ਾ ਦੇ ਵਿੱਚ ਲਿਖਦੇ ਰਹੋ, ਨਾ ਤਾਂ ਤੁਹਾਡੇ ਲੋਕ ਤੁਹਾਨੂੰ ਆਪਣਾ ਸਮਝਣਗੇ। ਤੁਹਾਡੇ ਆਪਣੇ ਲੋਕ ਤੁਹਾਨੂੰ ਕਿਵੇਂ ਸਮਝਣਗੇ ਕਿਉਂਕਿ ਤੁਸੀਂ ਆਪਣੀ ਭਾਸ਼ਾ ਛੱਡ ਕੇ ਕਿਸੇ ਹੋਰ ਭਾਸ਼ਾ ਦੇ ਵਿੱਚ ਲਿਖਦੇ ਹੋ, ਤੇ ਜਿਨ੍ਹਾਂ ਦੀ ਭਾਸ਼ਾ ਦੇ ਵਿੱਚ ਲਿਖ ਰਹੇ ਹੋ ਉਹਨਾਂ ਨੇ ਤਾਂ ਤੁਹਾਨੂੰ ਆਪਣਾ ਸਮਝਣਾ ਹੀ ਨਹੀਂ, ਉਹ ਤਾਂ ਪਹਿਲਾਂ ਹੀ ਬੇਗਾਨੇ ਨੇ। ਤੇ ਟੈਗੋਰ ਜੀ ਨੇ ਕਿਹਾ ਸੀ ਕਿ ਬਾਹਰਲੇ ਬਾਹਰਲੇ ਲੋਕਾਂ ਨੂੰ ਜਿੱਤਣ ਲਈ ਪਹਿਲਾਂ ਸਾਨੂੰ ਆਪਣੇ ਲੋਕਾਂ ਦਾ ਦਿਲ ਜਿੱਤਣਾ ਪਵੇਗਾ। ਫਿਰ ਗੁਰਦੇਵ ਜਿਹੜੇ ਟੈਗੋਰ ਜੀ ਸੀਗੇ ਤੇ ਹੋਰ ਜਿਹੜੇ ਬਜ਼ੁਰਗ ਸੀਗੇ, ਉਹਨਾਂ ਦੇ ਮਸ਼ਵਰੇ ਨੂੰ ਮੰਨ ਕੇ ਫਿਰ ਇਹਨਾਂ ਨੇ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ ਸੀ। ਤੇ ਫਿਰ ਇਹਨਾਂ ਨੇ ਪੰਜਾਬੀ ਦੇ ਵਿੱਚ ਇੰਨਾ ਭਰਪੂਰ ਤੇ ਲਗਾਤਾਰ ਲਿਖਿਆ ਕਿ ਕੁਝ ਹੀ ਵਰ੍ਹਿਆਂ ਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਸੀ ਪੰਜਾਬੀ ਦੇ ਪੰਜਾਬ ਦੇ ਚੋਟੀ ਦੇ ਸਾਹਿਤਕਾਰਾਂ ਦੇ ਵਿੱਚ ਹੋਣ ਲੱਗ ਪਈ ਸੀ। ਹੁਣ ਦੇਖੋ ਜੀ, ਬਲਰਾਜ ਸਾਹਨੀ ਜਿਹੜੇ ਸੀਗੇ ਉਹ ਪ੍ਰਗਤੀਸ਼ੀਲ ਲੇਖਕ ਤੇ ਹਿੰਦੀ ਤੇ ਪੰਜਾਬੀ ਫਿਲਮਾਂ ਦੇ ਵਿੱਚ ਅਦਾਕਾਰੀ ਕੀਤੀ ਆ, ਮਾਰਕਸਵਾਦੀ ਵਿਚਾਰਧਾਰਾ ਦੇ ਸਮਰਥਕ ਰਹੇ ਆ, ਮਜ਼ਦੂਰ, ਕਿਸਾਨ ਤੇ ਗਰੀਬਾਂ ਦੇ ਹਮਦਰਦੀ ਵੀ ਰਹੀ ਆ। I think ਇਹ ਸਲਾਈਡ ਜਿਹੜੀ ਰਿਪੀਟ ਹੋ ਗਈ ਆ।
ਇੱਕ ਫਿਲਮੀ ਅਦਾਕਾਰ ਵੀ ਰਹੇ ਆ। ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਇਹਨਾਂ ਨੇ ਲਿਖਿਆ ਤੇ ਇਹ ਭੀਸ਼ਮ ਸਾਹਨੀ ਜੀ ਦੇ ਵੱਡੇ ਭਰਾ ਰਹੇ ਆ। ਉਸ ਤੋਂ ਇਲਾਵਾ ਰਾਜੇ ਹੁਣ ਆਪਾਂ ਦੇਖਦੇ ਹਾਂ ਜ਼ਿਕਰਯੋਗ ਫਿਲਮਾਂ। ਹੁਣ ਇਹਨਾਂ ਦੀ ਫਿਲਮਾਂ ਦੇ ਵਿੱਚ ਲਗਭਗ ਇੱਕ ਸੌ ਪੈਂਤੀ ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਆਪਾਂ ਉਹ ਫਿਲਮਾਂ ਦੇਖਾਂਗੇ, ਕੁਛ ਕੁਛ ਕੁ ਮੋਸਟ ਇੰਪੋਰਟੈਂਟ ਫਿਲਮਾਂ ਦੇਖਾਂਗੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਪਹਿਲਾਂ, ਸੌਰੀ, ਥੋੜ੍ਹਾ ਜਿਹਾ ਮੈਂ ਸਕਿਪ ਕਰਨ ਲੱਗੀ ਹਾਂ ਇਸ ਚੀਜ਼ ਨੂੰ। ਮੈਨੂੰ ਕਿਸੇ ਬੱਚੇ ਦਾ ਕਮੈਂਟ ਆਇਆ, ਕਿਸੇ ਦਾ ਵਿਊਵਰਸ ਦਾ, ਸੌਰੀ ਬੱਚੇ ਦਾ ਨਹੀਂ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਰਾਜੇ ਨਾ ਕਿਹਾ ਕਰੋ ਕਿਉਂਕਿ ਅਸੀਂ ਸਾਰੇ ਟੀਚਰ ਹਾਂ, ਅਸੀਂ ਬੱਚੇ ਨਹੀਂ ਹੈਗੇ। ਤੇ ਸੌਰੀ, ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਰਾਜੇ ਨਾ ਬੋਲਾਂ ਕਿਉਂਕਿ ਵੈਸੇ ਟੀਚਿੰਗ ਦੇ ਫਲੋ ਦੇ ਵਿੱਚ ਪਤਾ ਨਹੀਂ ਚੱਲਦਾ ਗਾ, ਉਦੋਂ ਆਪਾਂ ਬੋਲਦੇ ਰਹਿੰਦੇ ਹਾਂ। ਪਰ ਅੱਜ ਦੀ ਸਲਾਈਡ ਦੇ ਵਿੱਚ ਮੈਂ ਬਹੁਤ ਕੋਸ਼ਿਸ਼ ਕੀਤੀ ਹੈ ਕਿ ਮੈਂ ਰਾਜੇ ਵਰਡ ਨੂੰ ਜਿਹੜਾ ਯੂਜ਼ ਨਾ ਕਰਾਂ ਕਿਉਂਕਿ ਤੁਸੀਂ ਸਾਰੇ ਟੀਚਰ ਹੀ ਹੋ। ਤੇ ਦੇਖੋ ਹੁਣ ਇਹਦੇ ਵਿੱਚ ਜ਼ਿਕਰਯੋਗ ਫਿਲਮਾਂ ਦੀ ਗੱਲ ਹੋ ਰਹੀ ਹੈ ਤੇ ਦੇਖੋ ਸਭ ਤੋਂ ਪਹਿਲਾਂ ਦੋ ਬਿਘਾ ਜ਼ਮੀਨ ਉੱਨੀ ਸੌ ਤਰਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ। ਉਸ ਤੋਂ ਬਾਅਦ ਹੈ ਹਮ ਲੋਗ, ਭਾਬੀ, ਹਕੀਕਤ, ਪਰਦੇਸੀ, ਵਕਤ, ਏਕ ਫੂਲ ਦੋ ਮਾਲੀ, ਤਲਾਸ਼ ਤੇ ਸਤਲੁਜ ਦੇ ਕੰਢੇ। ਇਹਨਾਂ ਦੀਆਂ ਪ੍ਰਮੁੱਖ ਫਿਲਮਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਮੈਂ ਇੱਕ ਟ੍ਰਿਕ ਦੇ ਨਾਲ ਤੁਹਾਨੂੰ ਯਾਦ ਕਰਵਾਉਣ ਦੀ ਕੋਸ਼ਿਸ਼ ਕਰਦੀ ਹਾਂ। ਦੇਖੋ ਜੀ, ਬਲਰਾਜ ਸਾਹਨੀ ਜਿਹੜੇ ਆ ਉਹ ਪਰਦੇਸ਼ ਤੋਂ ਆਉਂਦੇ ਆ, ਪਰਦੇਸ਼ ਤੋਂ ਬਾਹਰੋਂ ਆਉਂਦੇ ਆ, ਆਪਦੀ ਭਾਬੀ ਦੇ ਕੋਲ ਆਉਂਦੇ ਆ ਤੇ ਭਾਬੀ ਨੂੰ ਆ ਕੇ ਕਹਿੰਦੇ ਆ ਕਿ ਭਾਬੀ ਮੈਂ ਬੜਾ ਹੀ ਮਤਲਬ ਕਿ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਇਆ ਤੇ ਮੈਂ ਇੱਕ ਤਲਾਸ਼ ਦੇ ਵਿੱਚ ਆਇਆ ਵਾਂ, ਮੈਂ ਹਕੀਕਤ ਦੇ ਵਿੱਚ ਇੱਕ ਤਲਾਸ਼ ਦੇ ਵਿੱਚ ਆ ਕਿ ਮੈਂ ਦੋ ਬਿਗੇ ਜ਼ਮੀਨ ਲੈਣੀ ਆ ਤੇ ਦੋ ਬਿਗੇ ਜ਼ਮੀਨ ਦੇ ਲੈਣ ਦੇ ਲਈ ਮੈਂ ਸਤਲੁਜ ਦੇ ਕੰਢੇ ਤੇ ਚਲ ਗਿਆ ਤੇ ਸਤਲੁਜ ਦੇ ਕੰਢੇ ਤੇ ਜਾ ਕੇ ਮੈਂ ਦੇਖਿਆ ਕਿ ਉੱਥੇ ਨਾ ਇੱਕ ਫੁੱਲ ਤੇ ਦੋ ਮਾਲੀ ਸੀਗੇ, ਇੱਕ ਫੁੱਲ ਦੀ ਰਾਖੀ ਦੇ ਲਈ ਦੋ ਮਾਲੀ ਸੀ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਹਮ ਲੋਗ ਹਮ ਲੋਗ ਮਿਲ ਕੇ ਇਸਕੀ ਕੇਅਰ ਕਰਤੇ ਹੈ। ਠੀਕ ਹੈ ਜੀ, I hope ਤੁਹਾਨੂੰ ਇਹ ਪਸੰਦ ਆਈ ਹੋਗੀ ਟ੍ਰਿਕ। ਜੇਕਰ ਤੁਹਾਨੂੰ ਪਸੰਦ ਨਹੀਂ ਆਉਂਦੀ ਤੁਸੀਂ ਤਾਂ ਤੁਸੀਂ ਆਪਣੇ ਤਰੀਕੇ ਦੇ ਨਾਲ ਵੀ ਇਹਨੂੰ ਕਰ ਸਕਦੇ ਹੋ। ਇਸ ਤੋਂ ਇਲਾਵਾ ਪੰਜਾਬੀ ਨਾਵਲਕਾਰ ਸਰਦਾਰ ਨਾਨਕ ਸਿੰਘ ਦੇ ਨਾਵਲ ਪਵਿੱਤਰ ਪਾਪੀ ਦੇ ਦੇ ਨਾਂ ਹੇਠਾਂ ਜਿਹੜੀ ਹਿੰਦੀ ਦੀ ਇੱਕ ਫਿਲਮ ਬਣੀ ਸੀਗੀ, ਉਹਦੇ ਵਿੱਚ ਵੀ ਸਾਹਨੀ ਨੇ ਆਪਣਾ ਯਾਦਗਾਰੀ ਭੂਮਿਕਾ ਨਿਭਾਈ ਹੈ। ਹੁਣ ਪਵਿੱਤਰ ਪਾਪੀ ਜਿਹੜੀ ਕਿ ਨਾਨਕ ਨਾਨਕ ਸਿੰਘ ਦਾ ਨਾਵਲ ਸੀਗਾ, ਉਹਦੇ ਉੱਪਰ ਇੱਕ ਹਿੰਦੀ ਫਿਲਮ ਬਣੀ ਸੀ ਪਵਿੱਤਰ ਪਾਪੀ, ਤੇ ਉਹਦੇ ਵਿੱਚ ਬਲਰਾਜ ਸਾਹਨੀ ਜੀ ਨੇ ਆਪਣਾ ਭੂਮਿਕਾ ਨਿਭਾਈ ਹੈ। ਉਸ ਤੋਂ ਇਲਾਵਾ ਪਿੱਛੇ ਤਾਂ ਆਪਾਂ ਫਿਲਮਾਂ ਦੀ ਗੱਲ ਕੀਤੀ ਅਦਾਕਾਰ ਵਜੋਂ, ਹੁਣ ਆਪਾਂ ਲੇਖਕ ਵਜੋਂ ਇਹਨਾਂ ਦੀ ਗੱਲ ਕਰਦੇ ਹਾਂ, ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਰਚਨਾਵਾਂ ਨੇ। ਤੋਂ ਆਪਾਂ ਦੇਖਦੇ ਹਾਂ, ਸਭ ਤੋਂ ਪਹਿਲਾਂ ਜੀ ਮੇਰਾ ਪਾਕਿਸਤਾਨੀ ਸਫ਼ਰਨਾਮਾ। ਆਪਾਂ ਕੀਤਾ ਕਿ ਪਾਕਿਸਤਾਨ ਗਏ ਸੀ, ਫੇਰੀ ਲਾ ਕੇ ਆਏ ਸੀ ਉੱਨੀ ਸੌ ਸੱਠ ਦੇ ਵਿੱਚ, ਤੇ ਇਹਨਾਂ ਨੇ ਪੰਦਰਾਂ ਤੋਂ ਸੋਲਾਂ ਦਿਨ ਦਾ ਟੂਰ ਸੀਗਾ ਉੱਥੇ। ਕਈ ਬੁੱਕਸ ਦੇ ਵਿੱਚ ਤੁਹਾਨੂੰ ਪੰਦਰਾਂ ਮਿਲੂਗਾ, ਕਿਤੇ ਸੋਲਾਂ ਮਿਲੂਗਾ, ਤਾਂ ਫਿਰ ਇਹਨੂੰ ਆਪਾਂ ਪੰਦਰਾਂ ਸੋਲਾਂ ਹੀ ਮੰਨ ਕੇ ਚੱਲਾਂਗੇ। ਪੰਦਰਾਂ ਤੋਂ ਸੋਲਾਂ ਦਿਨਾਂ ਦਾ ਇੱਕ ਟੂਰ ਸੀ ਮੇਰਾ ਪਾਕਿਸਤਾਨੀ ਸਫ਼ਰਨਾਮਾ। ਫਿਰ ਇਹ ਰੂਸ ਗਏ ਆ, ਉੱਥੇ ਜਾ ਕੇ ਇਹਨਾਂ ਨੇ ਉੱਨੀ ਸੌ ਉਣਹੱਤਰ ਦੇ ਵਿੱਚ ਮੇਰਾ ਰੂਸੀ ਸਫ਼ਰਨਾਮਾ ਲਿਖਿਆ।
ਠੀਕ ਹੈ ਜੀ। ਉਸ ਤੋਂ ਬਾਅਦ ਇਨਕਲਾਬ ਦਾ ਚਿਹਰਾ, ਇੱਕ ਸਫ਼ਰ ਇੱਕ ਦਾਸਤਾਂ, ਕਲਮ ਤੇ ਕਿਤਾਬ ਇੱਕ ਆਲੋਚਨਾ, ਬਸੰਤ ਕੀ ਕਰੇਗਾ ਇੱਕ ਕਹਾਣੀ ਸੰਗ੍ਰਹਿ ਹੈ, ਅਰਸ਼ ਫਰਸ਼, ਕੀ ਇਹ ਸੱਚ ਹੈ ਬਾਪੂ ਨਾਟਕ, ਕਾਮੇ, ਤੇ ਫਿਰ ਹੈ ਜੀ ਪੂਰਬ ਦੀ ਨਾਈ, ਸਿਨੇਮਾ ਤੇ ਸਟੇਜ, ਇਤਿਹਾਸ ਦੀ ਪੈੜ, ਯਾਦਾਂ ਦਾ ਝਰੋਖਾ ਤੇ ਯਾਦਾਂ ਦੀ ਕੀਨੀ। ਹੁਣ ਇਹ ਮੈਂ ਸਾਰੀਆਂ ਮੋਸਟ ਇੰਪੋਰਟੈਂਟ ਲਿਖੀਆਂ ਨੇ, ਪਰ ਇਹਨਾਂ ਦੇ ਵਿੱਚੋਂ ਵੀ ਜਿਹੜੀਆਂ ਮੋਸਟ ਇੰਪੋਰਟੈਂਟ ਨੇ ਉਹ ਮੈਂ ਤੁਹਾਨੂੰ ਟਿਕ ਕਰ ਰਹੀ ਹਾਂ। ਸਭ ਤੋਂ ਪਹਿਲਾਂ ਜੀ ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ। ਫਿਰ ਹੈ ਜੀ ਆਪਣੇ ਕੋਲ ਕਾਮੇ, ਮੋਸਟ ਮੋਸਟ ਇੰਪੋਰਟੈਂਟ ਨੋਟ ਕਰ ਲਓ ਇਹਨੂੰ, ਕਾਮੇ ਉੱਨੀ ਸੌ ਚੁਰਾਸੀ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ। ਇੱਕ ਹੈ ਜੀ ਇਹਨਾਂ ਦੀ ਵਾਰਤਕ ਪੁਸਤਕ ਹੈ ਸਿਨੇਮਾ ਤੇ ਸਟੇਜ, ਇਹ ਵੀ ਤੁਸੀਂ ਯਾਦ ਰੱਖਣੀ ਹੈ। ਇੱਕ ਯਾਦਾਂ ਦੀ ਕੰਨੀ ਤੁਸੀਂ ਯਾਦ ਰੱਖਣੀ ਹੈ। ਇੱਕ ਪੂਰਬ ਦਾ ਨਾਈ, ਇਹ ਲੇਖ ਸੰਗ੍ਰਹਿ ਹੈ। ਕੀ ਇਹ ਸੱਚ ਹੈ ਬਾਪੂ ਨਾਟਕ ਹੈ, ਇਹ ਵੀ ਤੁਸੀਂ ਯਾਦ ਰੱਖਣਾ। ਤੇ ਇੱਕ ਹੈ ਜੀ ਬਸੰਤ ਕੀ ਕਰੇਗਾ ਕਹਾਣੀ ਸੰਗ੍ਰਹਿ। ਇਹ ਮੋਸਟ ਇੰਪੋਰਟੈਂਟ ਨੇ ਜਿਹੜੇ ਮੈਂ ਤੁਹਾਨੂੰ ਟਿਕ ਕੀਤੇ ਆ। ਚੱਲਦੇ ਆ ਨੈਕਸਟ ਸਲਾਈਡ ਦੇ ਉੱਪਰ ਜੀ। ਆਜ਼ਾਦੀ ਦੀ ਵੰਡ ਪਿੱਛੋਂ ਉਹ ਭਾਰਤ ਆਉਣ ਤੋਂ ਬਾਅਦ ਵੀ ਉਹ ਰਾਵਲਪਿੰਡੀ ਦੀ ਮਿੱਠੀ ਤੇ ਪਿਆਰੀ ਪੰਜਾਬੀ ਭਾਸ਼ਾ ਨੂੰ ਨਹੀਂ ਭੁੱਲ ਸਕਿਆ। ਹੁਣ ਦੇਖੋ ਜੀ, ਇਹਨਾਂ ਦਾ ਜਿਹੜਾ ਜਨਮ ਸੀ ਰਾਵਲਪਿੰਡੀ ਦੇ ਵਿੱਚ ਹੋਇਆ ਤੇ ਇਹ ਉੱਥੋਂ ਆਜ਼ਾਦੀ ਤੋਂ ਬਾਅਦ ਜਦੋਂ ਵੰਡ ਤੋਂ ਬਾਅਦ ਜਦੋਂ ਇਹ ਇੱਧਰ ਆ ਗਏ ਸੀਗੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਫਿਰ ਵੀ ਇਹਨਾਂ ਦਾ ਜਿਹੜਾ ਨਾ ਦਿਲ ਸੀਗਾ ਉਹ ਰਾਵਲਪਿੰਡੀ 'ਚ ਹੀ ਸੀਗਾ। ਤੇ ਇਹਦੇ ਕਰਕੇ ਇਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਪੁਸਤਕਾਂ ਦੇ ਵਿੱਚ ਉਸ ਚੀਜ਼ ਦਾ ਜ਼ਿਕਰ ਵੀ ਕੀਤਾ। ਉਹਦੇ ਵਿੱਚ ਇੱਕ ਕਾਮੇ ਪੁਸਤਕ ਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ। ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਕਾਮੇ ਪੁਸਤਕ ਬਹੁਤ ਇੰਪੋਰਟੈਂਟ ਹੈ। ਕਾਮੇ ਪੁਸਤਕ ਦੇ ਵਿੱਚ ਇੱਕ ਲੇਖ ਸੀਗਾ ਇਹਨਾਂ ਦਾ ਅੱਥਰੂ, ਉਹਦੇ ਵਿੱਚ ਇਹਨਾਂ ਨੇ ਆਪਣੀ ਭਾਵਨਾਵਾਂ ਨੂੰ ਪੇਸ਼ ਕੀਤਾ ਤੇ ਕੀ ਲਿਖਿਆ? ਉਹ ਪਿਆਰੀ ਮਿੱਠੀ ਬੋਲੀ ਪਿੰਡੀ ਦੀ, ਪਿੰਡੀ ਦਾ ਆਦਮੀ ਇੰਜ ਬੋਲਦਾ ਹੈ ਜਿਵੇਂ ਪੰਜਾਬੀ ਜ਼ੁਬਾਨ ਦਾ ਇੱਕ ਇੱਕ ਲਫ਼ਜ਼ ਉਹਨੇ ਧੋ ਧਾ ਕੇ ਤੈਅ ਕਰਕੇ ਆਪਣੇ ਹਿਰਦੇ ਵਿੱਚ ਬਿਠਾ ਕੇ ਰੱਖਿਆ ਹੋਵੇ। ਹੁਣ ਦੇਖੋ, ਇਹ ਕੋਟੇਸ਼ਨਾਂ ਲਿਖ ਕੇ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਕਿ ਕਿਹਦੀਆਂ ਨੇ, ਤਾਂ ਬਲਰਾਜ ਸਾਹਨੀ ਜੀ ਦੀਆਂ ਨੇ। ਕਿਹੜੀ ਪੁਸਤਕ ਦੇ ਵਿੱਚ ਨੇ? ਕਾਮੇ ਪੁਸਤਕ ਦੇ ਵਿੱਚ ਨੇ। ਤੇ ਕਿਹੜੇ ਲੇਖ ਦੇ ਹੇਠਾਂ ਨੇ? ਅੱਥਰੂ ਲੇਖ ਦੇ ਵਿੱਚ ਲਿਖੀਆਂ ਹੋਈਆਂ। ਠੀਕ ਹੈ ਜੀ। ਅੱਗੇ ਦੇਖੋ ਜੀ, ਉਹ ਇੱਕ ਥਾਂ ਤੇ ਭਾਵੁਕ ਹੋ ਕੇ ਲਿਖਿਆ ਹੈ। ਹੁਣ ਦੇਖੋ, ਇਹ ਹੈਗੇ ਸੀਗੇ ਹਿੰਦੂ ਪਰਿਵਾਰ ਦੇ ਨਾਲ ਰਿਲੇਟਡ, ਹਿੰਦੂ ਪਰਿਵਾਰ ਦੇ ਨਾਲ ਰਿਲੇਟਡ ਹੋ ਕੇ ਵੀ ਪਰ ਇਹਨਾਂ ਨੇ ਸਿੱਖੀ ਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾਇਆ। ਤੇ ਇੱਕ ਜਗ੍ਹਾ ਤੇ ਭਾਵੁਕ ਹੋ ਕੇ ਲਿਖਦੇ ਆ ਗੁਰੂ ਅਰਜਨ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਜੀ ਦੇ ਲਈ ਲਿਖਦੇ ਆ, ਤੁਸੀਂ ਕੀ ਸਮਝਦੇ ਹੋ ਇਹ ਗੁਰੂ ਸਾਹਿਬਾਨ ਕੋਈ ਇਕੱਲੇ ਸਿੱਖਾਂ ਦੇ ਹੀ ਸਨ? ਇਹ ਸਾਡੇ ਵੀ ਸਨ। ਇਹਨਾਂ ਦਾ ਪੈਗਾਮ ਤਾਂ ਸਾਰੇ ਪੰਜਾਬੀਆਂ ਅਤੇ ਸਾਰੀ ਮਾਨਵ ਜਾਤੀ ਲਈ ਹੀ ਹੈ। ਠੀਕ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਇਕੱਲੇ ਸਿੱਖਾਂ ਦੇ ਨਹੀਂ ਹੈਗੇ, ਸਾਰਿਆਂ ਦੇ ਗੁਰੂ ਨੇ, ਤੇ ਇਹਨਾਂ ਦਾ ਪੈਗਾਮ ਜਿਹੜਾ ਸਾਡੇ ਸਾਰੇ ਪੰਜਾਬੀ ਤੇ ਮਾਨਵ ਜਾਤੀ ਦੇ ਲਈ ਹੈ।
ਨੈਕਸਟ ਹੈ ਜੀ ਮੌਤ। ਮੌਤ ਇਹਨਾਂ ਦੀ ਜਦੋਂ ਹੋਈ ਆ, ਆਪਾਂ ਪਿੱਛੇ ਗੱਲ ਕੀਤੀ ਹੈ ਕਿ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਇਹਨਾਂ ਦੀ ਮੌਤ ਹੁੰਦੀ ਆ। ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਇਹਨਾਂ ਦੀ ਮੌਤ ਹੁੰਦੀ ਹੈ ਤੇ ਇਹਨਾਂ ਦੀ ਇੱਕ ਦਿਲੀ ਇੱਛਾ ਹੁੰਦੀ ਹੈ ਕਿ ਇਹਨਾਂ ਦੀ ਜਿਹੜੀ ਬਾਡੀ ਹੈ ਉਹ ਜਿਹੜੀ ਤਿਰੰਗੇ ਵਿੱਚ ਲਿਪਟੀ ਹੋਵੇ ਤੇ ਜਿਹੜੀਆਂ ਉਹਨਾਂ ਦੇ ਸਿਰਹਾਣੇ ਕਿਤਾਬਾਂ ਰੱਖੀਆਂ ਹੋਣ, ਮਾਰਕਸ ਤੇ ਲੈਨਿਨ ਦੀਆਂ ਰੱਖੀਆਂ ਹੋਣ। ਇਹਦੇ ਕਰਕੇ ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਇਹਨਾਂ ਦੀ ਬੰਬੇ ਦੇ ਵਿੱਚ ਮੌਤ ਹੁੰਦੀ ਹੈ ਤੇ ਇਹਨਾਂ ਦੀ ਲਾਸ਼ ਨੂੰ ਤਿਰੰਗੇ ਵਿੱਚ ਲਪੇਟਿਆ ਗਿਆ ਤੇ ਇਹਨਾਂ ਦੇ ਸਿਰਹਾਣੇ ਦੇ ਉੱਪਰ ਮਾਰਕਸ ਤੇ ਲੈਨਿਨ ਦੀਆਂ ਪੁਸਤਕਾਂ ਰੱਖੀਆਂ ਗਈਆਂ। ਉਮੀਦ ਕਰਦੀ ਹਾਂ ਕਿ ਕਲਾਸ ਤੁਹਾਨੂੰ ਵਧੀਆ ਲੱਗੀ ਹੋਊਗੀ, ਕੰਟੈਂਟ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ ਹੈ, ਕੰਟੈਂਟ ਤੁਹਾਨੂੰ ਵਧੀਆ ਲੱਗਿਆ, ਤਾਂ ਪਲੀਜ਼ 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 ਕਲਾਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰੋ, ਕਿਉਂਕਿ ਤੁਹਾਡੇ ਲਾਈਕ ਤੇ ਸ਼ੇਅਰ ਹੀ ਮੈਨੂੰ ਮੋਟੀਵੇਟ ਕਰਦੇ ਆ। ਤੇ ਥੋੜ੍ਹਾ ਸੋਹਣਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕੋਈ ਕਮੀ ਲੱਗਦੀ ਹੈ ਤਾਂ ਉਹ ਵੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਫਸਟ ਟਾਈਮ ਵਿਜ਼ਿਟ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਇਹਦੇ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you so much.